अल्लाह सबकी बख्शिश के फैसले फरमा दे, सबके दर्जात को बुलंद फरमा दे। या अल्लाह सबको जन्नतुल फिरदौस में आला से आला मकाम नसीब फरमा दे। हम सबका खात्मा ईमान पर बिल खैर फरमा। इलाही कलमे और ईमान वाली मौत अता फरमा। या अल्लाह फरमा दे, अमाल सालिहा की तौफीक अता फरमा दे। नबी पाक सल्लल्लाहु ताला अलैहि वसल्लम की अज़मत, मोहब्बत, गुलामी नसीब फरमा दे। आप सल्लल्लाहु अलैहि वसल्लम का इत्तिबा नसीब फरमा दे। हज़रात सहाबा कराम रात दिन तेरी नाफरमानी करते हैं। रब्बुल आलमीन पर फिर तू अरहमुर राहिमीन है। या अल्लाह तू अरहमुर राहिमीन है। रब्बुल आलमीन या अल्लाह हम सब के गुनाहों को माफ़, हमारे रोज़ों को कबूल फरमा, हमारी टूटी फूटी नमाज़ों को कबूल फरमा। रब्बुल आलमीन या अल्लाह कबूल करना तेरा काम है। रब्बुल आलमीन हमारे कहाँ ऐसी ऐसी नमाजें हैं।
ਅਸਲਾਮ ਅਲੈਕੁਮ ਦੋਸਤੋ, ਸਭ ਤੋਂ ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਭੈਣ ਭਰਾਵਾਂ ਨੂੰ Eid ਦੀਆਂ ਲੱਖ ਲੱਖ ਵਧਾਈਆਂ। Eid Ul Fitr ਦਾ ਤਿਉਹਾਰ ਹੈ, ਇੱਕ ਪਿਆਰ ਮੁਹੱਬਤ ਦਾ ਤਿਉਹਾਰ ਹੈ, ਇੱਕ ਖੁਸ਼ੀਆਂ ਵੰਡਣ ਦਾ ਤਿਉਹਾਰ ਹੈ। 30 ਰੋਜ਼ਿਆਂ ਤੋਂ ਬਾਅਦ ਅੱਜ ਇਹ Eid ਬੜੇ ਹੀ ਪਿਆਰ ਸਤਿਕਾਰ ਨਾਲ ਮਨਾਇਆ ਜਾਂਦਾ ਹੈ ਤੇ ਇੱਕ ਦੂਜੇ ਨੂੰ ਗਲ ਲੱਗ ਕੇ ਗਿਲੇ ਸ਼ਿਕਵੇ ਮਿਟਾਏ ਜਾਂਦੇ ਹਨ ਤੇ ਪਿਆਰ ਮੁਹੱਬਤ ਦਾ ਤਿਉਹਾਰ ਹੈ। ਤੇ ਅੱਜ ਮੁਸਲਿਮ ਕਮੇਟੀ ਮਾਨਸਾ ਵੱਲੋਂ ਤੇ ਸਾਰੇ ਭਾਈਚਾਰੇ ਵੱਲੋਂ ਮਾਨਸਾ ਈਦਗਾਹ ਵਿੱਚ ਨਮਾਜ਼ ਅਦਾ ਕੀਤੀ ਤੇ ਬਹੁਤ ਹੀ ਸਕੂਨ ਨਾਲ ਨਮਾਜ਼ ਅਦਾ ਕੀਤੀ ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਸਾਥ ਰਿਹਾ। ਧੰਨਵਾਦ।
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਪੂਰੇ ਸ਼ਹਿਰ ਨਿਵਾਸੀਆਂ ਨੂੰ ਅਤੇ ਪੂਰੇ ਦੇਸ਼ ਭਰ ਜਿੱਥੇ ਜਿੱਥੇ Eid ਮਨਾਈ ਜਾ ਰਹੀ ਹੈ, ਸਭ ਨੂੰ ਤਹਿ ਦਿਲੋਂ ਮੁਬਾਰਕਾਂ। ਬਾਕੀ ਜਿਹੜਾ Eid ਦਾ ਤਿਉਹਾਰ ਹੈ ਜੀ, ਇਹ ਸਾਰਿਆਂ ਵਾਸਤੇ ਭਾਈਚਾਰਕ ਦੀ ਸਾਂਝ ਦਿੰਦਾ ਹੈ, ਇੱਕ ਸਬਰ ਅਤੇ ਸਹਿਣਸ਼ੀਲਤਾ ਨੂੰ ਪ੍ਰਤੀਕ ਹੈ। ਉਹਦੇ ਵਿੱਚ ਦੇਖੋ ਜੀ, ਇੱਕ ਇਹ ਬੜਾ ਕਲੀਅਰ ਜਿਹਾ ਮੈਸੇਜ ਹੈ ਇਹਦੇ ਵਾਸਤੇ ਕਿ ਇੱਕ ਤਾਂ ਸਭ ਤੋਂ ਪਹਿਲੀ ਗੱਲ ਤਾਂ ਅਨਪੜ੍ਹਤਾ ਹੈ। ਜਦੋਂ ਤੱਕ ਅਸੀਂ ਸਿੱਖਿਆ, ਸਿਹਤ, ਰੋਜ਼ਗਾਰ ਦੀ ਗੱਲ ਨਹੀਂ ਕਰਾਂਗੇ, ਤਾਂ ਜਿਹੜੇ ਲੋਕ ਨਹੀਂ ਚਾਹੁੰਦੇ ਕਿ ਇਹ ਸਾਰੇ ਬੰਦੇ ਕੰਮ 'ਤੇ ਲੱਗਣ, ਉਹਨਾਂ ਵਾਸਤੇ ਇੱਕ ਸਭ ਤੋਂ ਸਿੰਪਲ ਤਰੀਕਾ ਹੈ ਕਿ ਭਾਈਚਾਰਕ ਸਾਂਝ ਦੇ ਵਿੱਚ ਫੁੱਟ ਪਾ ਦਿੰਦੇ ਹੈਗੇ। ਅਤੇ ਇਹ ਆਪਣੇ ਆਪ 'ਚ ਇੱਕ ਚਪੇੜ ਹੈ ਕਿ ਸ਼ਹਿਰ ਦੇ ਵਿੱਚ ਜਿੰਨਾ ਮੇਰੇ ਸਾਡੇ ਦੋਸਤ ਮਿੱਤਰ ਹੈ, ਗੈਰ ਮੁਸਲਮਾਨ ਵੀ ਨੇ, ਸਭ ਦੀਆਂ ਵਧਾਈਆਂ ਅਸੀਂ ਲੈ ਰਹੇ ਹਾਂ ਅਤੇ ਉਹ ਸਾਨੂੰ ਵਧਾਈਆਂ ਦੇ ਰਹੇ, ਅਸੀਂ ਵੀ ਦੇ ਰਹੇ ਹਾਂ ਅਤੇ ਉਹ ਵੀ ਸਾਨੂੰ ਵਧਾਈਆਂ।